ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ Balwant Singh Rupal. ਅੱਜ ਲੰਬੇ ਸਮੇਂ ਬਾਅਦ ਫਿਰ ਆਪਾਂ ਬਾਈ ਕੌਰੀ ਦੀ ਸੱਥ ਵਿੱਚ ਇਕੱਠੇ ਹੋਏ ਹਾਂ। ਇਹ ਲੰਬਾ ਸਮਾਂ ਜਿਹੜਾ ਗੈਪ ਰਿਹਾ, ਉਹਦਾ ਕਾਰਨ ਇਹ ਸੀ ਕਿ ਬਾਈ ਕੌਰੀ ਇੰਡੀਆ ਗਏ ਹੋਏ ਸੀ ਅਤੇ ਆਪਸ ਦੇ ਵਿੱਚ ਤਾਲਮੇਲ ਨਹੀਂ ਹੋ ਸਕਿਆ। ਬਾਈ ਕੌਰੀ ਇੰਡੀਆ ਤੋਂ ਜੋ ਯਾਦਾਂ ਲੈ ਕੇ ਮੁੜੇ ਨੇ, ਉਹਨਾਂ ਬਾਰੇ ਗੱਲਬਾਤ ਆਪਾਂ ਫਿਰ ਕਿਸੇ ਹੋਰ ਇੰਟਰਵਿਊ 'ਚ ਕਰਾਂਗੇ। ਪਰ ਅੱਜ ਆਪਾਂ ਜਿਹੜਾ ਇਕੱਠੇ ਹੋਏ ਹਾਂ, ਉਹ ਆ ਬਾਈ ਨਛੱਤਰ ਸਿੰਘ ਧਾਲੀਵਾਲ। ਇਹਨਾਂ ਨੂੰ ਅੱਜ ਇੱਥੋਂ ਵਿਦਾਇਗੀ ਦਿੱਤੀ ਹੈ। ਇਹ ਆਪਣੇ ਪਿੰਡ ਜਾ ਰਹੇ ਨੇ। ਛੱਬੀ ਫਰਵਰੀ ਨੂੰ ਇਹਨਾਂ ਦੀ ਫਲਾਈਟ ਹੈ। ਉਹੀ ਪੁਰਾਣੇ ਸਾਥੀ ਸਾਰੇ ਬੈਠੇ ਨੇ, ਹਾਜ਼ਰ ਨੇ। ਬਾਈ ਕਰਨੈਲ ਸਿੰਘ, ਬਾਈ ਜੀ ਮੋਹਨ ਸਿੰਘ, ਬਾਈ ਬਲਜਿੰਦਰ ਸਿੰਘ ਜੀ ਨਾਲ ਹੀ ਬੈਠੇ ਨੇ, ਨਾਲ ਹੀ ਬਾਈ ਬਲਦੇਵ ਸਿੰਘ ਹੋਰੀ ਕਟਾਣੀ ਵਾਲੇ ਇਹ ਬੈਠੇ ਨੇ।
ਆ ਜਾ ਵੀ ਅੱਜ ਬਿੰਦ ਕੇ ਲੇਟ ਹੋ ਗਿਆ, ਕੋਈ ਨਾ ਆ ਜਾ।
ਤੇ ਇਧਰ ਦੂਸਰੇ ਪਾਸੇ
ਨਹੀਂ, ਕੋਈ ਨਾ। ਉਹ ਵੀ ਨਾ ਬੁਲਾਇਆ।
ਬਾਈ ਹਰਬੰਸ ਸਿੰਘ, ਬਾਈ ਹਰਬੰਸ ਦਾ ਪਿੰਡ ਵੀ ਮਾਣੂਕੇ ਹੈ, ਮਾਣੂਕੇ ਸੰਧੂ। ਇਹ ਕਾਕਾ ਸਾਡਾ ਰਾਜੂ, ਇਹ ਰਾਜੂ ਅੱਜ ਦੂਜੀ ਵਾਰ ਇਸ ਸੱਥ 'ਚ ਸ਼ਾਮਲ ਹੋਇਆ।
ਹੂੰ।
ਇਹ ਸਾਰੇ ਦੋਸਤ, ਸਾਰੇ ਸਾਥੀ ਬਾਈ ਨਛੱਤਰ ਨੂੰ ਅੱਜ ਨਿੱਘੀ ਵਿਦਾਇਗੀ ਦੇ ਰਹੇ ਨੇ।
ਆ ਖੰਨੇ ਵਾਲਾ ਵੀ ਨਾਲ ਆਉਣਾ।
ਬਾਈ ਬਲਜਿੰਦਰ ਸਿੰਘ, ਲਓ ਜੀ, ਬਾਈ ਬਲਜਿੰਦਰ ਸਿੰਘ ਖੰਨੇ ਵਾਲੇ,
ਇਹਨਾਂ ਵੀ ਨਾਲ ਜਾਣਾ, ਦੋਨਾਂ ਦੀ ਪਾ- ਵਿਦਾਇਗੀ ਪਾਰਟੀ ਆ ਅੱਜ ਇਹਨਾਂ ਦੀ।
ਬਲਜਿੰਦਰ ਖੰਨੇ ਵਾਲਾ।
ਇਹ ਰਹਿ ਗਏ ਸੀ ਬਾਈ ਬਲਜਿੰਦਰ ਸਿੰਘ ਜੀ ਖੰਨੇ ਵਾਲੇ।
ਗਿਆ ਨਹੀਂ ਤੂੰ ਅਜੇ?
ਕਿਤੇ ਮੈਂ ਜਾਇਆ ਉੱਥੇ, ਤੂੰ ਜਾਣਾ ਤੈਨੂੰ ਲੈ ਜਾਣਾ।
ਤੇ ਇਹ ਬਾਈ ਨਛੱਤਰ ਸਿੰਘ ਜੀ, ਕੀ ਕਹਿਣਾ ਚਾਹੋਗੇ ਸਾਥੀਆਂ ਨੂੰ ਕੁਛ?
ਬਸ ਠੀਕ ਹੈ, ਧੰਨਵਾਦ ਸਾਰਿਆਂ ਦਾ। ਮਿਲਾਂਗੇ ਜੇ ਜੇ ਪਰਮਾਤਮਾ ਨੇ ਚਾਹਿਆ ਤਾਂ।
ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਬਸ ਸਾਰਿਆਂ ਨੂੰ।
ਚਾਰ ਚਾਰ ਮਹੀਨੇ ਬਾਅਦ।
ਹਾਂ, ਸਾਰਿਆਂ ਨੂੰ ਚੜ੍ਹਦੀ ਕਲਾ।
ਹਾਂ,
ਆ ਕੌਰੀ ਦਾ ਨਾਂ ਨਹੀਂ ਬੋਲਿਆ।
ਸਭ ਨੂੰ ਤੰਦਰੁਸਤੀਆਂ
ਇਕੱਠੇ ਹੁੰਦੇ ਨੇ। ਕੌੜੀ ਦਾ
ਨਹੀਂ ਬਾਈ
ਬਖਸ਼ੇ
ਤਾਂ ਪਹਿਲਾਂ ਬੋਲਿਆ।
ਕੌਰੀ, ਬਾਈ ਕੌਰੀ ਸੱਥ ਹੈ,
ਸੱਚੇ ਪਾਤਸ਼ਾਹ।
ਇਹਦਾ ਤਾਂ
ਬਾਈ ਕੌਰੀ ਤਾਂ ਮੇਨ ਹੈ,
ਦੋ ਵਾਰ ਆ ਲਿਆ ਉਹਨਾਂ ਨੇ।
ਇਹਦੀ
ਮੈਂ ਤੈਨੂੰ ਵਾਪਸ
ਠੀਕ ਹੈ ਨਾ?
ਸਟਾਰਟਿੰਗ ਇਹ ਤੋਂ ਕਰਦੇ ਹੁੰਦੇ ਆ।
ਹਾਂ, ਕਿਉਂਕਿ ਬਾਈ ਕੌਰੀ ਦਾ ਹੀ ਸਾਰਾ
ਜੈਸਨ ਬਹੁਤ ਵਧੀਆ ਗੋਰੇ
ਕੌਰੀ ਤੋਂ ਬਗੈਰ ਤਾਂ ਵੜ ਕੇ ਨਹੀਂ ਵੱਜਦੀ।
ਪ੍ਰਬੰਧ ਹੈ। ਤੇ ਬਾਕੀ ਉਹੀ ਸਾਥੀ ਸਾਡੇ ਬਾਈ ਮੋਹਨ ਸਿੰਘ ਹੋਰੀ, ਜਿਹੜੇ ਪਾਰਟੀ ਦਾ ਪ੍ਰਬੰਧ ਸਾਰੇ ਕਰਦੇ ਨੇ, ਬਾਈ ਮੋਹਨ ਤੇ ਬਾਈ ਬਲਦੇਵ, ਇਹ ਵੀ ਸ਼ਾਮਲ ਨੇ।
ਉੱਥੇ ਹੈਗਾ। ਮੈਂ ਅੰਦਰ ਗਿਆ, ਮੈਂ ਕਿਹਾ ਮੈਂ ਅੰਕਲ ਵੀਰਾ ਵੀ ਚਾਚਾ ਜਿਹਾ ਅੰਕਲ ਆਪਣਾ।
ਹਾਂ ਵੀ ਦੋਸਤੋ, ਮਿਲਦੇ ਹਾਂ ਫਿਰ ਅਗਲੀ ਵਾਰ, ਬਾਈ ਕੌਰੀ ਨਾਲ ਗੱਲਬਾਤ ਕਰਾਂਗੇ।
ਠੀਕ ਹੈ, ਚਾਚੇ ਨੇ ਕਿਹਾ ਸੀ, ਕਹਿੰਦਾ ਭੇਜ ਦੇ।
ਇੰਡੀਆ ਤੋਂ ਜੋ ਇਹ ਤਜਰਬੇ ਲੈ ਕੇ ਆਏ ਨੇ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਠੀਕ ਆ।
ਧੰਨਵਾਦ।